ਇਹ ਸਾਰਾ ਐਕਸ਼ਨ ਉਸ ਸਮੇਂ ਹੈ ਜਦੋਂ ਪੰਜਾਬ ਦੇ ਵਿੱਚ 2 ਦਰਜਨ ਦੇ ਕਰੀਬ ਗੈਰ ਕਾਨੂੰਨੀ ਜ਼ਹਿਰੀਲੀ ਸ਼ਰਾਬ ਜਾਨ ਲੈ ਚੁੱਕੀ ਹੈ। ਇਹ ਸਾਰਾ ਡਰਾਮਾ ਉਸ ਸਮੇਂ ਹੈ ਜਦੋਂ ਅੱਧੀ ਦਰਜਨ ਦੇ ਕਰੀਬ ਲੋਕਾਂ ਦੀ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਹੈ ਤੇ ਦਰਜਨ ਤੋਂ ਵੱਧ ਲੋਕ ਅਜੇ ਇਸ ਸ਼ਰਾਬ ਕਰਕੇ ਜੇਰੇ ਇਲਾਜ ਨੇ। ਔਰ ਮੁੱਖ ਮੰਤਰੀ ਸਾਹਿਬ ਦਾ ਗ੍ਰਹਿ ਹਲਕਾ ਹੋਵੇ, ਗ੍ਰਹਿ ਜ਼ਿਲ੍ਹਾ ਹੋਵੇ, ਉਹਦੇ ਵਿੱਚ ਇਹ ਘਟਨਾ ਵਾਪਰਨ ਤੋਂ ਬਾਅਦ ਪੂਰੇ ਪੰਜਾਬ 'ਚ ਹੁਣ ਪੁਲਿਸ, ਐਕਸਾਈਜ਼, ਸਰਕਾਰ ਇਹ ਦਿਖਾਵੇ ਕਿ ਦੇਖੋ ਜੀ, ਅਸੀਂ ਆਹ ਫੜ ਲਿਆ, ਫੜ ਲਿਆ, ਫੜ ਲਿਆ। ਭਾਈ, ਕਿੰਨੇ ਦਿਨ ਇਹ ਕਾਰਵਾਈ? ਤੇ ਕੀ ਇਹ ਅਚਾਨਕ ਅੱਜ ਹੋਈ ਹੈ? ਕਿ ਅੱਜ ਤੋਂ ਪਹਿਲਾਂ ਨਹੀਂ ਚੱਲਦਾ ਸੀ? ਪਿਛਲੀਆਂ ਸਰਕਾਰਾਂ ਸਮੇਂ ਵੀ ਅਚਾਨਕ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਰੇਤ ਮਾਫੀਆ ਨੂੰ ਫੜਨ ਲਈ ਇੱਕ ਵਾਰ ਚੋਪਰ ਜਾ ਉਡਾਇਆ ਸੀ, ਕਹਿੰਦੇ ਲਓ ਵੀ ਆ ਗਏ, ਆ ਗਏ, ਆ ਗਏ। ਉਹ ਤੋਂ ਬਾਅਦ ਲੱਗਿਆ, ਕਹਿੰਦੇ ਨਹੀਂ, ਇਹ ਤਾਂ ਭਾਈ ਰੇਟ ਵੱਧ ਗਿਆ ਹੁਣ। ਉਹ ਤੋਂ ਬਾਅਦ ਚੰਨੀ ਜੀ ਬਣੇ, ਚੰਨੀ ਨੇ ਪ੍ਰੈਸ ਕਾਨਫਰੰਸ ਕਰਦੇ ਹੀ ਕਿਹਾ ਕਿ ਮੈਨੂੰ ਮਾਫੀਆ ਵਾਲੇ, ਰੇਤ ਮਾਫੀਆ ਵਾਲੇ ਮਿਲਣ ਆਇਓ, ਤੇ ਕਹਿੰਦੇ ਮਾਫੀਆ ਵਾਲੇ ਮੀਟਿੰਗ ਕਰਕੇ ਕਹਿੰਦੇ ਨੇ ਕਿ ਲੈ ਵੀ ਆਪਣਾ ਤਾਂ ਭਾਅ ਵਧਾਉਣ ਦਾ ਸੱਦਾ ਆ ਗਿਆ ਆਪਾਂ ਨੂੰ। ਤੇ ਇੱਧਰ ਮੌਜੂਦਾ ਸਰਕਾਰ ਵੀ ਦਮ ਭਰਦੀ ਆ ਕਿ ਅਸੀਂ ਇਹ ਚੱਲਣ ਨਹੀਂ ਦੇਵਾਂਗੇ। ਇਹ ਛਾਪੇਮਾਰੀ ਦੇ ਨਾਲ ਕਮਿਸ਼ਨ ਦਾ ਭਾਅ ਵਧਣਾ ਜਾਂ ਪੰਜਾਬ 'ਚ ਸੱਚਮੁੱਚ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਸਰਕਾਰ ਤੇ ਵੱਡੇ ਸਵਾਲ ਖੜ੍ਹੇ ਨੇ। ਸੋ ਇਸ ਲਈ ਜਦੋਂ ਵੱਡੇ ਸਵਾਲ ਉੱਠਦੇ ਨੇ ਤਾਂ ਅਸੀਂ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ Liberal TV.